ਲਓ ਬਾਈ ਮਿੱਤਰੋ, ਤੁਹਾਡੇ ਵਾਸਤੇ ਨਾ ਇੱਕ ਵੀਡੀਓ ਆਪਾਂ ਹੋਰ ਲੈ ਕੇ ਆਏ ਆ। ਇਸ ਵੀਡੀਓ 'ਚ ਤੁਹਾਨੂੰ ਨਾ ਤੇਰਾਂ ਤੋਂ ਚੌਦਾਂ ਘੋੜੀਆਂ ਵਛੇਰੀਆਂ ਦਿਖਾਵਾਂਗੇ, ਵਿੱਚ ਹੀ ਵਛੇਰੀਆਂ ਵਿੱਚ ਹੀ ਘੋੜੀਆਂ ਇਹਦੇ, ਤੇ ਪੂਰੀ ਘੈਂਟ ਵੀਡੀਓ ਹੋਊ।
ਇੱਥੇ ਆ ਜੀ ਸਾਨੂੰ।
ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਲਾਈਕ ਵੀ ਕਰਿਓ, ਪਿਆਰੇ ਪਿਆਰੇ ਕਮੈਂਟ ਵੀ ਕਰਿਓ। ਦੱਸਿਓ ਜਰੂਰ ਜਾਨਵਰ ਤੁਹਾਨੂੰ ਕਿੱਦਾਂ ਦੇ ਲੱਗੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ, ਲਾਈ ਬੈਠੇ ਫਿਰ ਮੇਲੇ 'ਚ ਰੌਣਕਾਂ।
ਹਾਂਜੀ ਹਾਂਜੀ ਵੀਰ ਜੀ।
ਕਿੰਨੀ ਤਰੀਕ ਨੂੰ ਆ ਗਏ ਸੀ ਬਾਈ?
ਬਾਰਾਂ ਨੂੰ ਆ ਗਏ ਸੀ ਜੀ।
ਠੀਕ ਆ ਜੀ, ਠੀਕ ਆ। ਤੇ ਬਾਈ ਇਹਦੀ ਡਿਟੇਲ ਦਿਓ ਪਹਿਲਾਂ ਤਾਂ।
ਇਹ ਛੇ ਸਾਲ ਦੀ ਘੋੜੀ ਹੈ ਜੀ।
ਅੱਛਾ ਜੀ।
ਨੂਰੇ ਬਾਕਰਪੁਰ ਵਾਲੇ ਦੀ ਆਪ ਹੈ।
ਅੱਛਾ ਜੀ।
ਸੁਖਾਨੰਦ ਵਾਲੇ ਛਿਆਹਠ ਇੰਚ ਦੇ ਘੋੜੇ ਤੋਂ ਗੱਭਣ ਹੈ, ਸਾਢੇ ਤਿੰਨ ਮਹੀਨਿਆਂ ਦੀ।
ਠੀਕ ਆ, ਕਨਫਰਮ ਆ ਗਈ, ਚੈੱਕ ਪਾਸ ਹੋਈ ਵੀ ਆ।
ਕਨਫਰਮ ਚੈੱਕ ਪਾਸ ਹੈ ਜੀ।
ਠੀਕ ਆ ਜੀ। ਤੇ ਕੀ ਪ੍ਰਾਈਜ਼ ਵਗੈਰਾ ਕਰਦੇ ਆ ਜੀ ਇਹਦਾ?
ਇਹਦਾ ਸਾਢੇ ਛੇ ਲੱਖ ਰੁਪਈਆ ਜੀ।
ਸਾਢੇ ਛੇ ਲੱਖ, ਠੀਕ ਆ ਜੀ।
ਹਾਂਜੀ।
ਬਾਕੀ ਜਾਨਵਰ ਤੁਹਾਡੇ ਕੋਲ ਸਾਰੇ ਸ਼ੌਕੀਨ ਆ, ਮੈਂ ਵੇਖੇ ਸੀ ਪਹਿਲਾਂ ਆਉਂਦੇ ਨੇ।
ਹਾਂਜੀ ਹਾਂਜੀ, ਜਾਨਵਰ ਸਾਰੇ ਟੌਪ ਤੋਂ ਟੌਪ ਹੈ ਜੀ।
ਹਾਂ, ਤੇ ਸਵਾਰੀ ਸਵੂਰੀ ਨੂੰ ਬਾਈ ਕਿਵੇਂ ਆ?
ਬਹੁਤ ਵਧੀਆ ਜੀ, ਸਵਾਰੀ ਸੂਰੀ ਕਰਾਉਂਦੀ ਹੈ।
ਠੀਕ ਆ ਜੀ, ਠੀਕ ਆ। ਆ ਜਾਓ ਬਾਈ ਅੱਗੇ ਆ ਜਾਓ, ਇੱਧਰ ਆ ਜਾਓ। ਦੇਖੋ ਮਿੱਤਰੋ, ਇੱਧਰ ਵੀ ਆ ਜਾਨਵਰ, ਇਹਨਾਂ ਕੋਲੇ ਘੈਂਟ ਘੈਂਟ ਜਾਨਵਰ ਆ ਗਏ। ਇਹਦੀ ਵੀ ਡਿਟੇਲ ਸਾਂਝੀ ਕਰਦੇ ਆਪਾਂ ਤੁਹਾਡੇ ਨਾਲ। ਹਾਂਜੀ ਬਾਈ, ਇਹਦੇ ਵੀ ਡਿਟੇਲ ਦੱਸੋ ਜੀ ਦੋਸਤਾਂ ਨੂੰ।
ਇਹ ਘੋੜੀ ਖਾਲੀ ਹੈ ਜੀ, ਅੰਦਰ ਦੀ ਪ੍ਰੋਪਰ ਸਾਫ਼ ਹੈ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਛੇ ਸਾਲ ਉਮਰ ਹੈ।
ਠੀਕ ਹੈ ਜੀ।
ਅਰਜਨ ਰੌਲੀ ਵਾਲੇ ਦੀ ਖੁਦ ਹੈ ਜੀ।
ਠੀਕ ਹੈ ਜੀ। ਤੇ ਇਹਦਾ ਕੋਈ ਪ੍ਰਾਈਜ਼ ਵਗੈਰਾ ਜੀ?
ਇਹਦਾ ਪ੍ਰਾਈਸ ਫੋਨ ਤੇ ਜੀ।
ਠੀਕ ਹੈ ਜੀ।
ਹਾਂਜੀ
ਬਾਕੀ ਜਿਹੜੀ ਦਾ ਫੋਨ ਤੇ ਕਰਨਾ ਉਹ ਉਵੇਂ ਕਰ ਲਈ, ਤੇ ਵਿੱਚ ਵੀ ਦੱਸ ਦੀ ਕੁਝ, ਕਿਉਂਕਿ ਫਿਰ ਦੋਸਤ ਗੁੱਸੇ ਹੁੰਦੇ ਆ, ਕਹਿ ਜਾਂਦੇ ਨੇ ਤੁਸੀਂ ਵੀਡੀਓ 'ਚ ਪੁੱਛਿਆ ਕਰੋ, ਕੁਛ ਨਾ ਕੁਛ ਦੱਸਿਓ
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਇਹ ਗੱਲ ਬਾਈ ਵੀਡੀਓ ਚ ਨਹੀਂ ਦੱਸਣਾ ਚਾਹੀਦਾ, ਫਿਰ ਉਹੀ ਬੰਦਾ ਫੋਨ ਲਾਉਂਦਾ ਜਿਹਨੂੰ ਚੱਸ ਹੁੰਦੀ ਆ।
ਵਿੱਚ। ਠੀਕ ਹੈ, ਠੀਕ ਹੈ, ਹਾਂ।
ਇਹ ਕਿਹੜੇ ਦੀ ਹੈ?
ਦਲਸ਼ੇਰ ਕਾਕੀ। ਹਾਂਜੀ ਬਾਈ ਜੀ, ਇਹਦੇ ਤੇ ਦੱਸੋ ਜੀ।
ਇਹ ਦਲਸ਼ੇਰ ਕਾਕੀ ਦੀ ਖੁਦ ਹੈ ਜੀ।
ਅੱਛਾ, ਦਲਸ਼ੇਰ ਕਾਕੀ ਦੀ।
ਹਾਂਜੀ, ਪੰਦਰਾਂ ਮਹੀਨੇ ਦੀ ਉਮਰ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਠੀਕ ਹੈ ਜੀ। ਤੇ ਇਹਦਾ ਵੀ ਸੇਲ ਦਾ ਹੀ ਮਾਣ ਆ।
ਹਾਂਜੀ ਹਾਂਜੀ,
ਠੀਕ ਹੈ। ਇਹਦਾ ਪ੍ਰਾਈਜ਼ ਵਗੈਰਾ?
ਇਹਦਾ ਪ੍ਰਾਈਸ ਫੋਨ ਤੇ ਹੋਊਗਾ ਜੀ।
ਠੀਕ ਹੈ ਜੀ। ਆ ਜਾਓ ਬਾਈ ਅੱਗੇ ਆ ਜਾਓ ਫਿਰ, ਇੱਧਰ ਆ ਜਾਓ ਇਹਦੇ ਕੋਲ। ਦੇਖਿਓ ਬਾਈ ਮਾੜਾ ਜਿਹਾ। ਵੈਸੇ ਜਾਨਵਰ ਤੁਸੀਂ ਹਨਾ ਸਾਰੇ ਬਲੱਡ ਲਾਈਨ ਤੇ ਹੀ ਕੰਮ ਕਰਦੇ ਆ।
ਹਾਂਜੀ ਹਾਂਜੀ,
ਤੇ ਇਹ ਕਿਹੜੇ ਦੀ ਆ ਗਈ ਬਾਈ?
ਇਹ ਹਾਥੀ ਦੀ ਪੋਤੀ ਹੈ ਜੀ।
ਹਾਥੀ ਦੀ ਪੋਤੀ ਆ ਗਈ।
ਹਾਂਜੀ,
ਤੇ ਕਿਹੜੇ ਘੋੜੇ ਦੀ ਬੱਚੀ ਹੈ?
ਇਹ ਜੱਸੀ ਵਰਗਿਆਂ ਕੋਲੇ ਘੋੜਾ ਸੀਗਾ ਜੀ ਇੱਕ।
ਅੱਛਾ, ਤੇ ਕਿੰਨੇ ਚਿਰ ਦੀ ਹੋਊ ਇਹ ਜੀ ਹੁਣ?
ਇਹ ਹੋ ਗਈ ਜੀ ਸੋਲਾਂ ਕੁ ਮਹੀਨਿਆਂ ਦੀ।
ਸੋਲਾਂ ਮਹੀਨਿਆਂ ਦੀ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਹੈ ਜੀ।
ਹਾਈਟ ਹੁਈਟ ਬਹੁਤ ਵਧੀਆ ਕਰੀ ਆਉਂਦੀ ਹੈ ਨਾ। ਠੀਕ ਆ। ਵੱਡੀਆਂ ਘੋੜੀਆਂ 'ਚ, ਪੂਰੀਆਂ ਚੰਗੀਆਂ ਘੈਂਟ ਘੋੜੀਆਂ 'ਚ ਜਾ ਕੇ ਖੜੂ, ਮਹਾਰਾਜ ਇਹਨੂੰ ਉਮਰਾਂ ਲਾਵੇ।
ਹਾਂਜੀ ਹਾਂਜੀ ਹਾਂਜੀ, ਪੂਰੀ ਚੰਗੀ ਘੋੜੀ ਹੈ।
ਹਾਂਜੀ ਹਾਂਜੀ। ਬਾਡਾ ਬੂਡਾ ਸੋਹਣਾ ਲੱਗਿਆ ਗਾ।
ਹਾਂਜੀ ਹਾਂਜੀ,
ਹਾਂ, ਜਿਵੇਂ ਹਜੇ ਵਛੇਰੀ ਆ ਤੇ ਉਸ ਹਿਸਾਬ ਨਾਲ ਵਧੀਆ। ਤੇ ਇਹਦਾ ਕੀ ਪ੍ਰਾਈਜ਼ ਆ ਜੀ?
ਇਹਦਾ ਪ੍ਰਾਈਸ ਵੀ ਫੋਨ ਤੇ,
ਇਹਦਾ ਵੀ ਫੋਨ ਤੇ। ਠੀਕ ਆ। ਚੱਲ ਫਿਰ ਜਿਹੜੇ ਦਾ ਪ੍ਰਾਈਜ਼ ਦੱਸਣਾ ਹੁੰਦਾ ਆਪ ਹੀ ਦੱਸ ਦਿਆ ਕਰ ਵੀਡੀਓ 'ਚ।
ਕੋਈ ਗੱਲ ਨਹੀਂ ਜੀ।
ਠੀਕ ਆ। ਤੇ ਅੱਗੇ ਆ ਜਾ ਬਈ, ਇਹਦੇ ਬਾਰੇ ਦੱਸ।
ਇਹ ਅਰਜਨ ਰੌਲੀ ਦੀ ਪੋਤੀ ਹੈ ਜੀ।
ਅੱਛਾ ਜੀ।
ਹਾਂਜੀ
ਅਰਜਨ ਰੌਲੀ ਵਾਲੇ ਦੀ ਪੋਤੀ ਆ ਗਈ।
ਹਾਂਜੀ ਹਾਂਜੀ,
ਠੀਕ ਹੈ ਜੀ। ਦੇਖੋ ਦੋਸਤੋ, ਕਿੰਨੇ ਚਿਰ ਦੀ ਆ ਬਾਈ ਇਹ?
ਇਹ ਪੰਜ ਮਹੀਨਿਆਂ ਦੀ ਹੈ ਜੀ।
ਪੰਜ ਮਹੀਨਿਆਂ ਦੀ ਆ। ਠੀਕ ਹੈ। ਤੇ ਇਹ ਵੀ ਚੰਗੀ ਸ਼ੌਕੀਨ ਆ ਹਨਾ।
ਹਾਂਜੀ ਹਾਂਜੀ,
ਤੇ ਅੱਗੇ ਆ ਜਾ ਬਾਈ ਫਿਰ।
ਨਾ।
ਇਹਦੇ ਬਾਰੇ ਦੱਸਿਓ ਬਾਈ ਡਿਟੇਲ।
ਇਹ ਡੱਬ ਵਾਲੀ ਵਾਲੇ ਸੁਲਤਾਨ ਦੀ ਹੈ ਜੀ।
ਡੱਬ ਵਾਲੀ ਵਾਲੇ ਸੁਲਤਾਨ ਘੋੜੇ ਦੀ ਹੈ।
ਹਾਂਜੀ ਹਾਂਜੀ।
ਠੀਕ ਹੈ। ਇਹ ਕਿੰਨੇ ਚਿਰ ਦੀ ਹੋਊ?
ਇਹ ਬਸ ਦੋ ਦੰਦ ਲੱਗ ਗਈ ਹੈ ਜੀ।
ਦੋ ਦੰਦ ਲੱਗ ਗਈ। ਤੇ ਬਾਲ ਭੌਰੀਆਂ ਦੇ ਸਾਰੇ ਜਾਨਵਰ ਸਾਫ ਆ?
ਵਾਲ ਭੌਰੀਆਂ ਦੇ ਸਾਰੇ ਜਾਨਵਰ ਕਲੀਅਰ ਹੈ ਜੀ।
ਠੀਕ ਹੈ, ਠੀਕ ਹੈ। ਬਾਕੀ ਸਾਊ ਸੀਲ ਆ ਨਾ ਉਹ ਵੀ ਜਾਨਵਰ ਹਨਾ।
ਸਾਊ ਸੀਲ ਪੂਰੇ ਹੈ ਜੀ ਸਾਰੇ ਜੀ।
ਹੂੰ। ਤੇ ਅੱਗੇ ਆ ਜਾਓ ਬਾਈ ਫਿਰ। ਇਹ ਕਿਹੜੇ ਦੀ ਆ ਗਈ ਬਾਈ?
ਇਹ ਹੈਗੀ ਜੀ ਜੈਵੀਰ ਦੀ।
ਜੈ ਵੀਰ ਦੀ। ਠੀਕ ਆ।
ਹਾਂਜੀ
ਚੰਗੀ ਚੰਗੀ ਹਾਈਟ ਚੱਕਦੀ ਆਉਂਦੀ ਹੈ ਇਹ ਵੀ ਹਨਾ।
ਹਾਂਜੀ ਹਾਂਜੀ।
ਠੀਕ ਆ। ਲੰਬਾਈ ਲੰਬੂਈ ਵਧੀਆ ਇਹਦੀ। ਜੈ ਵੀਰ ਦੇ ਵੀ ਬੱਚੇ ਵਧੀਆ ਟੌਪ ਦੇ ਆਉਂਦੇ ਆ ਹਨਾ।
ਹਾਂਜੀ ਹਾਂਜੀ, ਪੂਰੇ ਚੰਗੇ ਜੀ।
ਹੂੰ। ਇਹਦਾ ਵੀ ਫਿਰ ਫੋਨ ਤੇ ਹੀ ਕਰੇਗਾ ਪ੍ਰਾਈਸ?
ਇਹਦਾ ਵੀ ਫੋਨ ਤੇ ਜੀ।
ਠੀਕ ਹੈ ਜੀ। ਦੇਖੋ ਦੋਸਤੋ, ਤੁਹਾਨੂੰ ਆਪਾਂ ਨਾ ਮੋਟਾ ਮੋਟਾ ਕੈਮਰਾ ਮਾਰ ਕੇ ਘੋੜੀਆਂ ਵਛੇਰੀਆਂ ਦਿਖਾਈ ਜਾਂਦੇ ਆ, ਤੇ ਭਰਾ ਨਾਲ ਫੋਨ ਤੇ ਜ਼ਰੂਰ ਗੱਲਬਾਤ ਕਰਿਓ, ਕਿਉਂਕਿ ਜਿਹੜੀ ਘੋੜੀ ਵਛੇਰੀ ਤੁਹਾਡੇ ਦਿਲ ਲੱਗਦੀ ਉਹਦੇ ਬਾਰੇ ਗੱਲ ਕਰ ਲਿਓ, ਬਾਈ ਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਓ।
ਹਾਂਜੀ।
ਹਾਂਜੀ ਬਾਈ।
ਇਹ ਅਜੂਬੇ ਦੀ ਹੈ ਜੀ।
ਅਜੂਬੇ ਦੀ?
ਹਾਂਜੀ
ਠੀਕ ਹੈ ਜੀ, ਠੀਕ। ਚੁਣ ਚੁਣ ਕੇ ਹੀ ਕੋਕੇ ਜੜੇ ਵੇ ਆ ਹੈਂ।
ਹਾਂਜੀ ਹਾਂਜੀ।
ਠੀਕ ਹੈ। ਸ਼ੌਂਕ ਦੇ ਦੰਦ ਪਾਉਣੇ ਆ ਫਿਰ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਵੀ ਸ਼ੌਕੀਨ ਬਣੂ ਬਾਈ ਪੂਰੀ ਹੈ ਨਾ।
ਹਾਂਜੀ।
ਠੀਕ ਆ। ਅਜੂਬੇ ਦੀ ਵਛੇਰੀ ਦੋਸਤੋ ਤੱਕ ਲਓ। ਤੇ ਆਹ ਕਿਹੜੇ ਦੀ ਆ ਗਈ ਬਾਈ?
ਇਹ
ਆਲੀਸ਼ਾਨ ਦੀ ਪੋਤਰੀ ਆ ਜੀ, ਪਾਕਾਂ ਵਾਲੇ ਰਾਜੇ ਦੀ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਆ। ਵਛੇਰੀਆਂ ਪੂਰੀਆਂ ਯਾਰ ਕੱਦ ਕਾਠ ਕਰਨ ਵਾਲੀਆਂ ਹੀ ਆ ਤੇਰੇ ਕੋਲੇ ਹਨਾ।
ਪੂਰੀਆਂ ਚੰਗੀਆਂ ਜੀ।
ਹਾਂ, ਪੂਰੀਆਂ ਚੰਗੀਆਂ।
ਇਹ ਤਾਂ ਹਜੇ ਦਸਾਂ ਮਹੀਨਿਆਂ ਦੀ ਆ,
ਹਾਂਜੀ
ਹਾਂ, ਦਸਾਂ ਮਹੀਨਿਆਂ ਦੀ ਆ।
ਹਾਂਜੀ।
ਠੀਕ ਆ ਬਾਪੂ।
ਸੱਠ ਇੰਚ ਲੱਗੀ ਵੀ ਆ।
ਹੂੰ, ਸੱਠ ਇੰਚ ਲੱਗੀ ਵੀ ਆ। ਆਮ ਘੋੜੀ ਇਹ ਚੱਲਦੀ ਆ ਨਾ ਇੰਨੇ ਕ ਸੱਠ ਕਦੀ, ਤੇ ਇਹਨੇ ਤਾਂ ਫਿਰ ਕੱਦ ਕਾਠ ਵਧੀਆ ਕਰ ਜਾਣਾ।
ਹਾਂਜੀ ਹਾਂਜੀ। ਨੂੰ ਆਰਾਮਦਾਰੀ ਨਾਲ ਜਾਊ।
ਠੀਕ ਆ ਜੀ, ਠੀਕ ਆ ਜੀ।
ਇਹ ਆ ਗਈ ਜੀ ਪਾਕਾਂ ਵਾਲੇ ਰਾਜੇ ਦੀ ਆਲੀਸ਼ਾਨ ਦੀ ਪੋਤੀ।
ਅੱਛਾ ਅੱਛਾ ਅੱਛਾ।
ਪੁੱਤ ਗਏ ਉਹ ਆ,
ਠੀਕ ਹੈ ਜੀ, ਠੀਕ ਹੈ।
ਹਾਂਜੀ, ਅੱਠ ਮਹੀਨੇ ਉਮਰ ਹੈ ਜੀ ਇਹਦੀ।
ਅੱਠ ਮਹੀਨੇ ਉਮਰ ਆ।
ਹਾਂਜੀ
ਠੀਕ ਆ। ਵਛੇਰੀਆਂ ਵਧੀਆ ਸ਼ੌਕੀਨ ਹੈ। ਤੇ ਇਹਦਾ ਵੀ ਫਿਰ ਫੋਨ ਤੇ ਹੀ ਕਰਾਂਗੇ?
ਹਾਂਜੀ, ਰੇਟ ਫੋਨ ਤੇ।
ਠੀਕ ਆ। ਹੋਰ ਬਾਈ ਕੋਈ ਜਾਨਵਰ?
ਬਸ ਜੀ, ਇੱਕੋ ਘੋੜਾ ਹੈ।
ਅੱਛਾ, ਉਹ ਸਟੱਡ ਸਰਵਿਸ ਲਈ ਓਪਨ ਆ ਜਾ, ਉਹਦੇ ਬਾਰੇ ਵੀ ਕਰ ਲੈਂਦੇ ਆ ਥੋੜੀ ਗੱਲਬਾਤ।
ਹਾਂਜੀ, ਸਟੱਡ ਸਰਵਿਸ ਲਈ ਓਪਨ ਹੈ ਜੀ।
ਲਓ ਮਿੱਤਰੋ, ਇੱਕ ਆਹ ਇਹਨਾਂ ਭਰਾਵਾਂ ਕੋਲੇ ਨਾ ਘੋੜਾ, ਇਹਦੀ ਵੀ ਸਟੱਡ ਸਰਵਿਸ ਓਪਨ ਆ ਗਈ।
ਉਹ ਵੀ ਇਹ ਦੋ ਦੰਦ ਹੀ ਆ।
ਇਹ ਕਿਹੜੇ ਦਾ ਜੀ?
ਜੋ ਇਹ ਜਵਾਲਾਮੁਖੀ ਦਾ ਬੱਚਾ ਹੈ ਜੀ।
ਜਵਾਲਾਮੁਖੀ ਦਾ ਬੱਚਾ ਆ ਗਿਆ ਇਹ ਹੈਂ।
ਹਾਂਜੀ।
ਠੀਕ ਆ। ਤੇ ਮਾਂ ਵਾਲੇ ਪਾਸਿਓਂ ਜੀ?
ਮਾਂ ਇਹਦੀ ਹੈਗੀ ਹੈ ਜੀ ਸਾਹੋ ਵਾਲੀ ਲਾਈਨ ਦੀ।
ਸਾਹੋ ਵਾਲੀ। ਖਾਨਦਾਨ ਪੂਰਾ ਚੰਗਾ ਹੋ ਗਿਆ।
ਖਾਨਦਾਨ ਪੂਰਾ ਚੰਗਾ ਜੀ।
ਸਾਹੋ ਵਾਲੀ ਇਹ ਖਾਨਦਾਨ ਨੂੰ ਵੀ ਲੋਕ ਮੰਨਦੇ ਆ, ਅੱਜ ਵੀ ਉਹਦੇ ਖਾਨਦਾਨ ਦੇ ਨਾ ਬੱਚੇ ਬੱਚੀਆਂ ਲੋਕ ਲੱਭਦੇ ਫਿਰਦੇ ਹੈਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਹੁਤ ਚੰਗਾ ਖਾਨਦਾਨ ਆ।
ਹਾਂਜੀ।
ਤੇ ਇਹ ਜੀ ਹੁਣ ਸਟੱਡ ਸਰਵਿਸ ਲਈ ਓਪਨ ਕਰਤਾ।
ਓਪਨ ਹੈ ਜੀ, ਓਪਨ ਹੈ।
ਠੀਕ ਆ। ਕਿੰਨੀਆਂ ਕੁ ਘੋੜੀਆਂ ਹੁਣ ਤੱਕ ਮੇਟ ਹੋ ਗਈਆਂ?
ਬਸ ਉਹ ਹੁਣੀ ਓਪਨ ਕੀਤਾ ਜੀ ਅਸੀਂ ਇਹ।
ਅੱਛਾ, ਇਹ ਮਾਘੀ ਮੌਕੇ ਕੀਤਾ ਸਮਝ,
ਹਾਂਜੀ ਹਾਂਜੀ, ਮਾਘੀ ਤੇ ਆਫਰ ਹੀ ਦਿੱਤਾ ਜੀ ਇਹ।
ਆਫਰ ਹੀ ਦਿੱਤਾ। ਤੇ ਕੀ ਸਟੱਡ ਸਰਵਿਸ ਤੇ ਚੱਲੂਗਾ ਜੀ?
ਬਸ ਕੋਈ ਗੱਲ ਨਹੀਂ ਜੀ, ਕਰ ਲਾਂਗੇ।
ਠੀਕ ਆ ਜੀ। ਤੇ ਇੱਕ ਵਾਰੀ ਆਪਣਾ ਫੋਨ ਨੰਬਰ ਬੋਲ ਦਿਓ, ਐਡਰੈਸ ਬੋਲ ਦਿਓ ਜੀ।
ਐਡਰੈਸ ਇਹ ਘੋੜੇ ਦਾ ਹੈਗਾ ਜੀ, ਕੰਮਿਆਣਾ ਪਿੰਡ ਹੈ, ਫਰੀਦਕੋਟ ਜ਼ਿਲ੍ਹਾ ਹੈ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਜੀ?
ਫੋਨ ਨੰਬਰ
ਨਹੀਂ, ਫਿਰ ਆਪਾਂ ਲਾ ਦਿਆਂਗੇ, ਸਕਰੀਨ ਤੇ ਲਾ ਦਿਆਂਗੇ, ਕੋਈ ਨਹੀਂ।
ਸਕਰੀਨ ਤੇ ਲਾ ਦਿਓ ਜੀ।
ਹਾਂ, ਚੱਲ ਤੁਸੀਂ ਦੱਸ ਦਿਓ, ਕੋਈ ਨਹੀਂ। ਲਓ ਬਾਈ ਮਿੱਤਰੋ, ਮਿਲਦੇ ਹਾਂ ਆਪਾਂ ਹੋਰ ਕਿਸੇ ਨਵੀਂ ਵੀਡੀਓ 'ਚ।
ਹਾਂਜੀ।
ਜਿਹੜੇ ਭਰਾ ਪਹਿਲੀ ਵਾਰ ਆਪਣੇ ਫੇਸਬੁੱਕ ਪੇਜ ਦਿਲਦਾਰ ਬੰਦੇ ਨਾਲ ਜੁੜਿਆ, ਉਹ ਫੇਸਬੁੱਕ ਪੇਜ ਦਿਲਦਾਰ ਬੰਦੇ ਨੂੰ ਫੋਲੋ ਕਰ ਲਓ, ਲਾਈਕ ਕਰ ਲਓ ਤੇ YouTube channel ਦਿਲਦਾਰ ਬੰਦੇ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਮਿੱਤਰੋ ਘੰਟੀ ਵਾਲਾ ਬਟਨ ਦਬਾ ਲਿਓ। ਤੇ ਜੇ ਕਿਸੇ ਵੀ ਭਰਾ ਨੇ ਪ੍ਰਮੋਸ਼ਨ ਵੀਡੀਓ ਵਗੈਰਾ ਕਰਵਾਉਣੀ ਹੋਵੇ ਆਪਦੇ ਫਾਰਮ ਤੇ ਬੁਲਾ ਕੇ ਸ਼ਾਰਟ ਸ਼ੂਟ ਕਢਵਾ ਕੇ, ਤਾਂ ਸਾਡੇ ਨਾਲ ਕਰ ਲਿਓ ਸੰਪਰਕ। ਸਾਡਾ ਨੰਬਰ ਨੋਟ ਕਰ ਲਓ, ਇਕਿਆਸੀ ਨੌ ਅੱਸੀ ਬਿਆਲੀ ਚਾਰ ਤਰਵੰਜਾ। ਧੰਨਵਾਦ ਜੀ।